ਲਗਭਗ ਪੰਜ ਨਵੰਬਰ ਨੂੰ ਦੋ ਘੰਟਿਆਂ ਲਈ ਇੱਕ ਤੋਂ ਤਿੰਨ ਵਜੇ ਤੱਕ ਪੰਜਾਬ ਦੇ ਉੱਨੀ ਜ਼ਿਲ੍ਹਿਆਂ ਦੇ ਵਿੱਚ ਛੱਬੀ ਥਾਵਾਂ ਤੇ ਰੇਲਾਂ ਜਾਮ ਕੀਤੀਆਂ ਜਾਣਗੀਆਂ। ਜਿੱਥੇ ਬਿਜਲੀ ਸੋਧ ਬਿੱਲ ਦਾ ਖਰੜਾ ਵਾਪਸ ਕਰਾਉਣਾ ਹੈਗਾ, ਉੱਥੇ ਜਿੰਨੀਆਂ ਵੀ ਸੂਬਿਆਂ ਦੀਆਂ ਸਰਕਾਰਾਂ, ਤੀਹ ਨਵੰਬਰ ਦਾ ਸਮਾਂ ਰੱਖ ਗਿਆ, ਕਿਸੇ ਨੇ ਵੀ ਇਸ ਬਿੱਲ ਦੇ ਵਿਰੋਧ ਵਿੱਚ ਨਹੀਂ ਬੋਲਿਆ ਹੈਗਾ। ਨਾ ਭਗਵੰਤ ਮਾਨ ਦੀ ਸਰਕਾਰ ਇਹਦੇ ਖਿਲਾਫ ਬੋਲੀ ਹੈਗੀ, ਨਾ ਕੁਝ ਕਿਹਾ ਹੈਗਾ।
ਕਿਸਾਨ ਮਜ਼ਦੂਰ ਮੋਰਚਾ ਪੰਜਾਬ ਵੱਲੋਂ ਵੱਖ-ਵੱਖ ਮੰਗਾਂ ਨੂੰ ਲੈ ਕੇ ਮਿਤੀ ਪੰਜ ਦਸੰਬਰ ਦੋ ਹਜ਼ਾਰ ਪੱਚੀ ਨੂੰ ਰਾਜ ਭਰ ਵਿੱਚ ਸੰਕੇਤਕ ਰੇਲ ਰੋਕੋ ਅੰਦੋਲਨ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਰੇਲ ਰੋਕੋ ਦੁਪਹਿਰ ਇੱਕ ਵਜੇ ਤੋਂ ਤਿੰਨ ਵਜੇ ਤੱਕ ਦੋ ਘੰਟਿਆਂ ਲਈ ਕੀਤਾ ਜਾਵੇਗਾ, ਜਿਸ ਦੌਰਾਨ ਸੂਬੇ ਦੇ ਉੱਨੀ ਜ਼ਿਲ੍ਹਿਆਂ ਵਿੱਚ ਛੱਬੀ ਵੱਖ-ਵੱਖ ਥਾਵਾਂ ਤੇ ਰੇਲਾਂ ਦੀ ਆਵਾਜਾਈ ਠੱਪ ਰਹੇਗੀ। ਮੋਰਚੇ ਵੱਲੋਂ ਜਾਰੀ ਬਿਆਨ ਵਿੱਚ ਕਿਹਾ ਗਿਆ ਹੈ ਕਿ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦਾ ਖਰੜਾ ਰੱਦ ਕਰਵਾਉਣ, ਘਰਾਂ ਵਿੱਚ ਲੱਗ ਰਹੇ ਪ੍ਰੀਪੇਡ ਮੀਟਰ ਉਤਾਰ ਕੇ ਪੁਰਾਣੇ ਮੀਟਰਾਂ ਦੀ ਬਹਾਲੀ ਅਤੇ ਸੂਬੇ ਦੀ ਭਗਵੰਤ ਮਾਨ ਸਰਕਾਰ ਵੱਲੋਂ ਜਨਤਕ ਜਾਇਦਾਦਾਂ ਦੀ ਕਥਿਤ ਜਬਰੀ ਵਿਕਰੀ ਦੇ ਵਿਰੋਧ ਸਮੇਤ ਕਈ ਗੰਭੀਰ ਮਸਲਿਆਂ ਨੂੰ ਲੈ ਕੇ ਇਹ ਫੈਸਲਾ ਲਿਆ ਗਿਆ ਹੈ। ਜੇਕਰ ਸਰਕਾਰ ਨੇ ਇਹਨਾਂ ਮੰਗਾਂ ਨੂੰ ਗੰਭੀਰਤਾ ਨਾਲ ਨਾ ਲਿਆ ਤਾਂ ਸੰਘਰਸ਼ ਦੀ ਰੂਪਰੇਖਾ ਹੋਰ ਉਲੀਕੀ ਜਾਵੇਗੀ।
ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਲਗਭਗ ਪੰਜ ਨਵੰਬਰ ਨੂੰ ਦੋ ਘੰਟਿਆਂ ਲਈ ਇੱਕ ਤੋਂ ਤਿੰਨ ਵਜੇ ਤੱਕ ਪੰਜਾਬ ਦੇ ਉੱਨੀ ਜ਼ਿਲ੍ਹਿਆਂ ਦੇ ਵਿੱਚ ਛੱਬੀ ਥਾਵਾਂ ਤੇ ਰੇਲਾਂ ਜਾਮ ਕੀਤੀਆਂ ਜਾਣਗੀਆਂ। ਉਹਦੇ ਵਿੱਚ ਅੰਮ੍ਰਿਤਸਰ, ਦੇਵੀਦਾਸਪੁਰਾ, ਮਜੀਠਾ, ਗੁਰਦਾਸਪੁਰ, ਬਟਾਲਾ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਪਠਾਨਕੋਟ ਦੇ ਵਿੱਚ ਦਿਆਨੰਦ ਫਾਟਕ, ਹੁਸ਼ਿਆਰਪੁਰ ਦੇ ਵਿੱਚ ਟਾਂਡਾ ਔਰ ਇਹਦੇ ਨਾਲ ਪੰਘਾਲਾ ਰੇਲ ਸਟੇਸ਼ਨ ਹੋਊਗਾ ਦੋ ਥਾਵਾਂ ਤੇ ਹੁਸ਼ਿਆਰਪੁਰ, ਜਲੰਧਰ ਜਲੰਧਰ ਕੈਂਟ ਦੇ ਵਿੱਚ ਹੋਊਗਾ, ਕਪੂਰਥਲਾ, ਸੁਲਤਾਨਪੁਰ ਨੇੜੀ ਦੇ ਨੇੜੇ ਰੇਲ ਟਰੈਕ ਜਾਮ ਹੋਊਗਾ, ਤਰਨਤਾਰਨ ਦੇ ਵਿੱਚ ਤਰਨਤਾਰਨ ਰੇਲਵੇ ਸਟੇਸ਼ਨ ਸਿਟੀ ਦੇ ਵਿੱਚ ਹੋਊਗਾ, ਫਿਰੋਜ਼ਪੁਰ ਦੇ ਵਿੱਚ ਬਸਤੀ ਟੈਂਕਾਂ ਵਾਲੀ ਔਰ ਤਿੰਨ ਥਾਵਾਂ ਤੇ ਹੋਰ ਮੱਲਾਂ ਵਾਲਾ ਸਮੇਤ ਰੇਲ ਟਰੈਕ ਜਾਮ ਹੋਣਗੇ। ਇਸੇ ਤਰੀਕੇ ਨਾਲ ਮੋਗਾ ਮੋਗਾ ਰੇਲਵੇ ਸਟੇਸ਼ਨ, ਇਸੇ ਤਰੀਕੇ ਨਾਲ ਲੁਧਿਆਣਾ ਲੁਧਿਆਣਾ ਸਾਹਨੇਵਾਲ ਰੇਲਵੇ ਸਟੇਸ਼ਨ ਹੋਊਗਾ, ਰੋਪੜ ਦੇ ਵਿੱਚ ਰੋਪੜ ਰੇਲਵੇ ਸਟੇਸ਼ਨ ਜਾਮ ਕੀਤਾ ਜਾਊਗਾ, ਪਟਿਆਲੇ ਦੇ ਵਿੱਚ ਮੇਨ ਵੱਡਾ ਨਾਕਾ ਸ਼ੰਭੂ ਰੇਲਵੇ ਸਟੇਸ਼ਨ ਔਰ ਉਦੋਂ ਕਾ ਨਾਭਾ ਦੇ ਵਿੱਚ ਹੋਊਗਾ, ਮਾਨਸਾ ਦੇ ਵਿੱਚ ਮਾਨਸਾ ਰੇਲਵੇ ਸਟੇਸ਼ਨ, ਸੰਗਰੂਰ ਦੇ ਵਿੱਚ ਵੀ ਇੱਕ ਥਾਂ ਦੇ ਉੱਤੇ ਆਪਣਾ ਆਪਣਾ ਸ਼ਹੀਦ ਊਧਮ ਸਿੰਘ ਰੇਲਵੇ ਸਟੇਸ਼ਨ ਦੇ ਉੱਤੇ ਜਿਹੜੀ ਸੁਨਾਮ ਦੇ ਵਿੱਚ ਰੇਲ ਡੱਕੀ ਜਾਊਗੀ। ਇਸੇ ਤਰੀਕੇ ਨਾਲ ਬਠਿੰਡਾ ਜਿਹੜਾ ਵਾ ਰਾਮਪੁਰਾ ਦੇ ਰਾਮਪੁਰਾ ਦੇ ਵਿੱਚ ਰੇਲ ਟਰੈਕ ਜਾਮ ਕਰੇਗਾ। ਇਸ ਤਰ੍ਹਾਂ ਮੁਕਤਸਰ, ਮਲੋਟ ਤੇ ਮੁਕਤਸਰ ਔਰ ਇਸੇ ਤਰ੍ਹਾਂ ਫਰੀਦਕੋਟ ਦੇ ਵਿੱਚ ਫਰੀਦਕੋਟ ਰੇਲਵੇ ਸਟੇਸ਼ਨ ਜਾਮ ਕੀਤੇ ਜਾਣਗੇ।
ਔਰ ਇਹ ਲਗਭਗ ਛੱਬੀ ਥਾਵਾਂ ਹੋ ਜਾਣੀਆਂ, ਉੱਨੀ ਜ਼ਿਲ੍ਹੇ ਹੋ ਜਾਣੇ। ਅਸੀਂ ਪੰਜਾਬ ਵਾਸੀਆਂ ਨੂੰ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ, ਜਿਹਦੇ ਨਾਲ ਪੰਜਾਬ ਰਾਜ ਬਿਜਲੀ ਬੋਰਡ ਨਿੱਜੀ ਕਾਰਪੋਰੇਟ ਕੰਪਨੀਆਂ ਦੇ ਹੱਥ ਵਿੱਚ ਚਲਾ ਜਾਣਾ, ਅੱਸੀ ਪਰਸੈਂਟ ਘਰਾਂ ਦੇ ਵਿੱਚ ਬਿਜਲੀ ਨਹੀਂ ਬਲਣੀ ਹੈਗੀ। ਜਿਹੜੇ ਪ੍ਰੀਪੇਡ ਮੀਟਰ ਹੋਣ ਲੱਗੇ ਹੋਏ ਆ, ਇਹਨਾਂ ਦਾ ਇੱਕ ਲੱਖ, ਇੱਕ ਲੱਖ ਬਤਾਲੀ ਹਜ਼ਾਰ, ਬਾਨਵੇਂ ਹਜ਼ਾਰ ਬਿੱਲ ਆ ਰਹੇ ਆ। ਇਹ ਆਵਾਜ਼ ਆ ਰਹੀ ਪਿੰਡਾਂ ਦੇ ਵਿੱਚੋਂ। ਔਰ ਅਸੀਂ ਜਿੱਥੇ ਬਿਜਲੀ ਸੋਧ ਬਿੱਲ ਦਾ ਖਰੜਾ ਵਾਪਸ ਕਰਾਉਣਾ ਹੈਗਾ, ਉੱਥੇ ਜਿੰਨੀਆਂ ਵੀ ਸੂਬਿਆਂ ਦੀਆਂ ਸਰਕਾਰਾਂ, ਤੀਹ ਨਵੰਬਰ ਦਾ ਸਮਾਂ ਰੱਖ ਗਿਆ, ਕਿਸੇ ਨੇ ਵੀ ਇਸ ਬਿੱਲ ਦੇ ਵਿਰੋਧ ਵਿੱਚ ਨਹੀਂ ਬੋਲਿਆ ਹੈਗਾ। ਨਾ ਭਗਵੰਤ ਮਾਨ ਦੀ ਸਰਕਾਰ ਇਹਦੇ ਖਿਲਾਫ ਬੋਲੀ ਹੈਗੀ, ਨਾ ਕੁਝ ਕਿਹਾ ਹੈਗਾ। ਔਰ ਇਹਦੇ ਇਸ ਗੱਲ ਲਈ ਔਰ ਇਹਦੇ ਨਾਲ ਨਾਲ ਜਿਹੜੀਆਂ ਪੰਜਾਬ ਦੀਆਂ ਜਨਤਕ ਜਾਇਦਾਦਾਂ ਨੇ, ਚਾਹੇ ਪੀਏਯੂ ਦੀ ਆ, ਚਾਹੇ ਪਾਵਰਕਾਮ ਦੀ ਆ।